ਸ਼੍ਰੀ darbar sahib tarn taran ਦੀ ਪੁਰਾਤਨ ਇਤਿਹਾਸਿਕ darshanni diudi ਨੂੰ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਢਾਉਣ ਦਾ ਮਾਮਲਾ ਭਖਦਾ ਜਾ ਰਿਹਾ ਹੈ। ਇਸ ਸਬੰਧ 'ਚ ਕਈ ਜਥੇਬੰਦੀਆਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਹੈ। ਮਾਮਲਾ ਗਰਮ ਹੁੰਦਿਆਂ ਦੇਖ ਸ਼੍ਰੋਮਣੀ ਕਮੇਟੀ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਪਹੁੰਚੇ ਤੇ ਉਹਨਾਂ ਜਾਣਕਾਰੀ ਦਿੱਤੀ ਕਿ ਇਸ ਦੀ ਜਾਂਚ ਲਈ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ। ਅਸੀਂ ਇਸ ਡਿਉੜੀ ਦੀ ਮੁਰੰਮਤ ਕਰਵਾ ਕੇ ਦੇਵਾਂਗੇ। ਕਾਰ ਸੇਵਾ ਵਾਲੇ ਬਾਬੇ ਦੀਆਂ ਸਾਰੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਹਨ।
ਕਿ ਰਾਤੀ ਜੋ ਬਹੁਤ ਹੀ ਘਿਨਾਉਣੀ, ਮਾੜੀ ਸੋ ਨਿੰਦਣਯੋਗ ਹਰਕਤ ਜਿਹੜੀ ਹੈ ਇਹ ਕਾਰ ਸੇਵਾ ਵਾਲੇ ਬਾਬੇ ਜਗਤਾਰ ਸਿੰਘ ਵੱਲੋਂ ਕੀਤੀ ਗਿਆ। ਰਾਤ ਨੂੰ ਇਹ ਸਾਰਾ ਇਹਨਾਂ ਨੇ ਇਹ ਢਾਉਣ ਦੀ ਜਿਹੜੀ ਕੰਮ ਕੀਤਾ ਗਿਆ, ਜਿਵੇਂ ਚੋਰਾਂ ਵਾਲਾ ਕੰਮ ਕੀਤਾ ਗਿਆ। ਕਿਸੇ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ ਕਿ ਨਾ ਸਾਡੇ ਕਿਸੇ ਅਧਿਕਾਰੀ ਨੂੰ ਪਤਾ ਸੀ, ਨਾ ਕਿਸੇ ਮੈਂਬਰ ਸਾਹਿਬਾਨ ਨੂੰ ਪਤਾ ਸੀ, ਕਿਸੇ ਦੇ ਵੀ ਨੋਟਿਸ ਵਿੱਚ ਇਹ ਗੱਲ ਨਹੀਂ ਸੀ। ਜਿਸ ਤਰ੍ਹਾਂ ਇਹਨਾਂ ਨੇ ਇਹ ਬਹੁਤ ਮਾੜੀ ਹਰਕਤ ਕੀਤੀ ਹੈ, ਬਹੁਤ ਹੀ ਮੈਂ ਸਮਝਦਾ ਸਤਿਗੁਰੂ ਮਹਾਰਾਜ ਇਹਨਾਂ ਦੇ ਬਹੁਤ ਜ਼ਿਆਦਾ ਔਰ ਜੋ ਇਹਨਾਂ ਨੂੰ ਮਿਲੂਗੀ ਸਜ਼ਾ ਤੇ ਇਹ ਕਰੋਪੀ ਹੈਗੀ ਗੁਰੂ ਮਹਾਰਾਜ ਦੀ।
ਲੇਕਿਨ ਇਹ ਕਾਰਵਾਈ ਕਾਫੀ ਲੰਬੀ ਚੱਲਦੀ ਰਹੀ, ਕਾਫੀ ਦੇਰ ਤੱਕ ਇਹ ਸਾਰਾ ਮਾਮਲਾ ਹੁੰਦਾ ਰਿਹਾ ਤੇ ਐਸਜੀਪੀਸੀ ਨੂੰ ਕਿਉਂ ਨਹੀਂ ਪਤਾ ਲੱਗਾ ਕਿ ਦਫ਼ਤਰ ਇੱਥੇ ਸੀ?
ਪਿਛਲੇ ਦਿਨਾਂ ਵਿੱਚ ਜਦੋਂ ਇਹ ਕਰਨ ਲੱਗੇ ਸੀ, ਉਹ ਸੰਗਤ ਨੇ ਸਾਰੀ ਦਾ ਅਸੀਂ ਵਿਚਾਰ ਸੁਣਿਆ ਵੀ ਇਹ ਪੁਰਾਣੀ ਜਿਹੜੀ ਦਰਸ਼ਨ ਡਿਉਢੀ ਹੈ ਇਸ ਤਰ੍ਹਾਂ ਹੀ ਰੱਖੀ ਜਾਵੇ ਔਰ ਅਸੀਂ ਅੰਤਰ ਕਮੇਟੀ ਦੇ ਵਿੱਚ ਮਤਾ ਪਾਸ ਕਰ ਦਿੱਤਾ ਕਿ ਇਹਨੂੰ ਰੋਕਿਆ ਜਾਵੇ ਤੇ ਬਿਲਕੁਲ ਜਿਹੜੀ ਹੈ ਪੁਰਾਣੀ ਰੱਖੀ ਜਾਊਗੀ, ਉਹਨੂੰ ਪੂਰਾ ਪੈਨਿੰਗ ਕਰਤਾ। ਤੇ ਪਤਾ ਨਹੀਂ ਕਿਵੇਂ ਇਹਨਾਂ ਨੇ ਜਿਹੜੀ ਇਹ ਹਰਕਤ ਕੀਤੀ ਹੈ, ਸਾਡੀ ਬਿਨਾਂ ਜਾਣਕਾਰੀ ਤੋਂ, ਸਾਡੀ ਇਜਾਜ਼ਤ ਤੋਂ ਬਿਨਾਂ ਜਿਹੜਾ ਹੈ ਇਹ ਬਹੁਤ ਘਿਨਾਉਣੀ ਹਰਕਤ ਕੀਤੀ ਗਈ ਹੈ।
ਲੇਕਿਨ ਸਭ ਤੋਂ ਵੱਡਾ ਸਵਾਲ ਹੈ ਉੱਠਦਾ ਹੈ ਕਿ ਇਹ ਕਾਰਵਾਈ ਕਾਫੀ ਦੇਰ ਤੱਕ ਚੱਲਦੀ ਰਹੀ ਤੇ ਇੱਥੋਂ ਦੇ ਪ੍ਰਬੰਧਕਾਂ ਵੱਲੋਂ ਜਾਂ ਜਿਹੜੇ ਬਾਕੀ ਹੋਰ ਸੇਵਾਦਾਰ ਸੀ ਉਹਨਾਂ ਵੱਲੋਂ ਰੋਕਿਆ ਕਿਉਂ ਨਹੀਂ ਗਿਆ?
ਬਿਲਕੁਲ ਅਸੀਂ ਉਹਨਾਂ ਦੇ ਉੱਤੇ ਪੂਰਾ ਐਕਸ਼ਨ, ਸਖਤ ਤੋਂ ਸਖਤ ਐਕਸ਼ਨ ਲਵਾਂਗੇ ਔਰ ਇੱਥੋਂ ਦਾ ਜਿਹੜਾ ਮੈਨੇਜਰ ਹੈ ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਜਿਹੜੇ ਵੀ ਕੋਈ ਹੋਰ ਅਧਿਕਾਰੀ ਜਿੰਨੇ ਵੀ ਦੋਸ਼ੀ ਪਾਏ ਜਾਣਗੇ, ਕੋਈ ਵੱਡੇ ਤੋਂ ਵੱਡਾ ਵੀ ਜਿਹੜਾ ਕੋਈ ਵਿਅਕਤੀ ਹੋਵੇਗਾ ਉਹਨੂੰ ਵੀ ਨਹੀਂ ਬਖਸ਼ਿਆ ਜਾਵੇਗਾ।
ਪ੍ਰਧਾਨ ਸਾਹਿਬ, ਇੱਕ ਮਿੰਟ, ਇਹ ਇੱਥੇ ਰਾਤੀ ਮੈਂ 1 ਵਜੇ ਤੱਕ ਇੱਥੇ ਰਿਹਾ, ਇਹ ਬੂਟ ਲੈ ਕੇ ਉੱਤੇ ਲੈ ਕੇ ਗਏ ਆ ਗੁਰੂ ਸਾਹਿਬ ਦੇ।
ਫਿਲਹਾਲ ਕੀ ਕਾਰਵਾਈ ਕੀਤੀ ਗਈ ਹੈ?
ਇਹ ਕੋਈ ਕਾਨੂੰਨੀ ਕਾਰਵਾਈ ਤੁਸੀਂ ਕਰ ਰਹੇ ਇਹਨਾਂ ਦੇ ਕੋਈ?
ਬਿਲਕੁਲ ਹਰ ਤਰ੍ਹਾਂ ਦੀ ਕਰਾਂਗੇ, ਕਾਨੂੰਨੀ ਕਾਰਵਾਈ ਵੀ ਕਰਾਂਗੇ। ਇਹਨਾਂ ਤੋਂ ਸਾਰੀਆਂ ਸੇਵਾਵਾਂ ਨੇ ਸਮਾਪਤ ਕਰ ਦਿੱਤੀਆਂ ਗਈਆਂ। ਬਿਲਕੁਲ ਇਹਨਾਂ ਦੀਆਂ ਗੋਲਕਾਂ
ਗੋਲਕਾਂ ਚੁੱਕ ਲਈਆਂ ਨੇ ਇਹਨਾਂ ਦੀਆਂ।
ਨਹੀਂ, tarn taran ਦੀਆਂ ਕਿ ਬਾਹਰ ਵੀ?
ਬਿਲਕੁਲ ਸਾਰੇ ਚੁਕਵਾਤੀਆਂ ਕਿ ਤੇ ਇਹਨਾਂ
tarn taran ਦੀਆਂ
ਬਾਪਾ ਜੀ, ਹੱਥ ਪਰੇ ਕਰ ਲਓ ਯਾਰ।
ਸਾਰੀਆਂ ਗੋਲਕਾਂ ਤੋਂ ਚੁਕਵਾ ਦਾਂਗੇ। ਤੋਂ ਮੈਂ ਸਮਝਦਾ ਕਿ ਜਿੰਨੀ ਵੀ ਅਸੀਂ ਇਹ ਕਾਰਵਾਈ ਹੈ ਸਖਤ ਤੋਂ ਸਖਤ ਇਹਨਾਂ ਦੇ ਉੱਤੇ ਹੋਊਗੀ।
ਚੁਕਾਤੀਆਂ ਜੀ, ਚੁਕਾਤੀਆਂ ਜੀ।
ਨਹੀਂ, ਕੇਸ ਰਜਿਸਟਰ ਕਰਾਇਆ ਜਾਊਗਾ ਇਹਨਾਂ ਦੇ ਜੀ, ਜਿਹੜਾ ਇਹਨਾਂ ਨੇ ਧਾਰਮਿਕ ਭਾਵ ਖਿਲਵਾੜ ਕੀਤਾ ਇਹਨਾਂ ਦਾ
ਬਾਬਾ ਜਗਤਾਰ ਸਿੰਘ ਬਹੁਤ ਹੈਵੀ,
ਪੜਤਾਲ ਤੋਂ ਬਾਅਦ ਜੀ, ਪੜਤਾਲ।
ਜੀ?
ਹਾਂ, ਅਸੀਂ ਦੇਖੋ ਇੱਕ ਤਿੰਨ ਮੈਂਬਰੀ ਕਮੇਟੀ ਬਣਾ ਦਿੱਤੀ ਹੈ, ਉਹ ਪੜਤਾਲ ਕਰੂਗੀ ਔਰ ਜੋ ਵੀ ਉਹਨਾਂ ਦੇ ਪੜਤਾਲ ਦੇ ਵਿੱਚ ਆਇਆ ਉਹਦੇ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਿਆ ਜਾਵੇਗਾ।
ਬਾਬਾ ਜਗਤਾਰ ਸਿੰਘ।
ਕੀ ਪ੍ਰਧਾਨ ਜੀ, ਇਸ ਦਾ ਕੀ ਸਾਹਮਣੇ?
ਤੇ ਆ ਬਹੁਤ ਘਟੀਆ ਗੱਲ ਹੈ ਇਹਨਾਂ ਬਾਬਿਆਂ ਵਾਸਤੇ, ਕਾਰ ਸੇਵਾ ਵਾਲਿਆਂ ਵਾਸਤੇ ਤੇ ਅਕਾਲੀਆਂ ਵਾਸਤੇ ਵੀ, ਕਿ ਤੁਸੀਂ ਪੁਰਾਤਨ ਗੁਰੂ ਮਹਾਰਾਜ ਦੇ ਹੱਥਾਂ ਦੀਆਂ ਬਣੀਆਂ ਚੀਜ਼ਾਂ ਯਾਦਗਾਰਾਂ ਤੇ ਉੱਠ ਕੇ ਤੇ ਸਾਰਾ ਢਾਈ ਜਾਣ ਡਏ ਆ। ਤੇ ਅਸੀਂ ਸਿੱਖ ਸੰਗਤਾਂ ਇਕੱਠੀਆਂ ਹੋ ਕੇ ਵਿਰੋਧ ਕਰਾਂਗੇ ਇਹਨਾਂ ਕੰਮਾਂ ਦਾ, ਜੋ ਇਹਨਾਂ ਨੇ ਕਾਲੀਆਂ ਕਰਤੂਤਾਂ ਕਰਨ ਡਏ ਆ। ਕਰਨ ਵੀ ਬਾਬੇ ਡਏ ਆ ਕਾਰ ਸੇਵਾ ਵਾਲੇ, ਉਧਰੋਂ ਕਾਲੀਏ ਕਰਾਉਣ ਡਏ ਆ। ਅੱਗੇ ਵੀ ਇਹਨਾਂ ਅੰਮ੍ਰਿਤਸਰ ਮਹਾਰਾਜ ਦੇ ਹਾਥੀ ਦੇ ਦੰਦਾਂ ਵਾਲੀ ਮੀਨਾਕਾਰੀ ਹੋਈ, ਇਹਨਾਂ ਨੇ ਉੱਥੋਂ ਹਰਮੰਦਰ ਸਾਹਿਬ ਤੋਂ ਉਹਨਾਂ ਦਰਵਾਜ਼ੇ ਲਾ ਲਏ ਆ।
ਆ ਫੜੀ ਯਾਰ, ਮੇਰਾ ਫੋਨ ਆ ਗਿਆ। ਫੜੀ ਫੜੀ ਆ ਫੜੀ, ਫੋਨ ਆ ਗਿਆ।
ਉਹ ਬਾਬੇ ਕਸ਼ਮੀਰ ਤੋਂ ਜਿਹੜਾ ਆ ਪੂਰੀ ਵਾਲੇ ਉੱਥੇ ਪਏ ਆ, ਉਹ ਵੀ ਇਹਨਾਂ ਨੇ ਉਹ ਵਿੱਚੋਂ ਹਾਥੀ ਦੇ ਦੰਦ ਵੀ ਗਾਇਬ ਕੀਤੇ ਆ। ਇਹਨਾਂ ਦੀ ਬਹੁਤ ਇਹ ਘਟੀਆ ਸੋਚ ਆ।
ਐਸਜੀਪੀਸੀ ਨੂੰ ਕੀ ਕਾਰਵਾਈ ਕਰਨੀ ਚਾਹੀਦੀ?
ਕਾਰਵਾਈ ਉਹਨਾਂ ਨੂੰ ਉਹ ਤੇ ਆਪ ਕਰਾਉਣ ਡਏ ਹੋਣੇ ਆ, ਤੇ ਕਾਰਵਾਈ ਉਹਨੂੰ ਕਰਨੀ ਚਾਹੀਦੀ ਆ। ਉਹਨਾਂ ਨੂੰ ਪਤਾ ਨਹੀਂਗਾ ਵੀ ਅਸੀਂ ਮਹਾਰਾਜ ਦੇ ਹੱਥਾਂ ਦੀਆਂ ਜਿਹੜੀਆਂ ਚੀਜ਼ਾਂ ਬਣੀਆਂ ਉਹ ਕਿਉਂ ਇਹ ਢਵਾਉਣ ਡਏ ਆ, ਉਹਨਾਂ ਨੂੰ ਕਿਹਨੇ ਆਰਡਰ ਦਿੱਤਾ ਹੈ?
ਇਹ giuru arjan dev ਮਹਾਰਾਜ ਦਾ ਸਥਾਨ ਹੈ, ਸਭ ਤੋਂ ਪਹਿਲਾਂ ਇੱਥੇ ਨਤਮਸਤਕ ਹੋਇਆ ਜਾਂਦਾ।
ਬਿਲਕੁਲ ਜੀ, ਉਹਨਾਂ ਨੇ ਆਪਣੇ ਹੱਥਾਂ ਨਾਲ ਬਣਾਈਆਂ ਮਹਾਰਾਜ ਨੇ, giuru arjan dev ਜੀ ਮਹਾਰਾਜ ਨੇ ਆਪਣੇ ਹੱਥਾਂ ਦੀਆਂ ਬਣਾਈਆਂ ਚੀਜ਼ਾਂ ਜਿਹੜੀਆਂ ਉਹਨਾਂ ਦੇ ਹੱਥਾਂ ਦੀਆਂ ਬਣੀਆਂ, ਪੁਰਾਣੀਆਂ ਬਣੀਆਂ, ਤੇ ਇਹ ਹੁਣ ਯਾਦਗਾਰਾਂ ਵੀ ਸੰਗਤਾਂ ਦੇ ਦਰਸ਼ਨਾਂ ਨੂੰ ਢਾਈ ਜਾਂਦੇ। ਦਰਸ਼ਨੀ ਡੇਰੀ ਆ ਮਹਾਰਾਜ, ਇਹ ਜਿਹੜੀ ਡੇੜੀ ਆ ਨਾ, ਦਰਸ਼ਨੀ ਡੇੜੀ ਆ ਇਹ। ਤੇ ਇਹ ਉੱਤੋਂ ਵੇਖੋ ਇਹਨਾਂ ਗੁੰਬਦ ਢਾਹ ਕੇ ਰੱਖ ਦਿੱਤਾ ਤੇ ਚਾਰ ਚਫੇਰੇ ਜਿੰਨੀਆਂ ਬਣੀਆਂ ਸੀ ਇਹਨਾਂ ਦੀਆਂ ਆਪਣੀਆਂ, ਇਹ ਕੀ ਇਹਨਾਂ ਨੂੰ ਆਂਦੇ ਆ, ਚਾਰ ਚਫੇਰੇ ਮੀਨਾਕਾਰੀ ਹੋਈ ਆ, ਉਹ ਖਤਮ।
ਉਹ ਹੁਣ ਇਹ ਚੀਜ਼ ਬਣ ਸਕਦੀ ਹੈ?
ਇਹ ਤੇ ਹੁਣ ਇਹਨਾਂ ਦੇ ਉਹ ਚੀਜ਼ ਤੇ ਬਣ ਹੀ ਨਹੀਂ ਸਕਦੀ ਜਿਹੜੀ ਗੁਰੂ ਮਹਾਰਾਜ ਦੇ ਹੱਥਾਂ ਦੀ ਬਣਾਈ, ਉਹ ਕੌਣ ਬਣਾ ਸਕਦਾ? ਸਿੱਖ ਧਰਮ।
ਕੀ ਨਾਂ ਤੁਹਾਡਾ?
ਜੋਗਿੰਦਰਪਾਲ ਕੌਰ।
ਠੀਕ ਹੈ।
ਠੀਕ ਹੈ ਨਾ।
ਇਹ ਦਰਸ਼ਨ ਡਿਉੜੀ ਢਾਈ ਗਈ ਇਸ tarn taran darbar sahib, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਿੱਖ ਸਦਭਾਵਨਾ ਦਲ ਵੱਲੋਂ ਇਹ ਬੇਨਤੀ ਕਰਦਾ ਹਾਂ ਸਮੁੱਚੇ ਸਿੱਖ ਜਗਤ ਨੂੰ, ਜਿੱਥੇ ਸੁਚੇਤ ਕਰਦਾ ਹਾਂ, ਉੱਥੇ ਨਾਲ ਨਾਲ ਇਹ ਵੀ ਬੇਨਤੀ ਕਰਦਾ ਹਾਂ ਕਿ ਅੱਜ 250 ਸਾਲ ਪੁਰਾਣੀ ਡਿਉੜੀ ਦਰਬਾਰ ਸਾਹਿਬ tarn taran ਸਾਹਿਬ ਦੇ ਸਾਹਮਣੇ ਅਸੀਂ ਖੜੇ ਹਾਂ, ਜਿਹੜੀ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੌਦੇ ਸਾਧ ਦੇ ਚੇਲਾ ਲੌਂਗੋਵਾਲ, ਸਕੱਤਰ ਇਹਨਾਂ ਦੇ ਮੈਨੇਜਰ ਤੇ ਜਗਤਾਰ, ਜਿਹਨੂੰ ਜਗਤਾਰ ਸਿੰਘ ਬਾਬਾ ਕਹਿੰਦੇ, ਬਦਮਾਸ਼ਾਂ ਦੀ ਤਰ੍ਹਾਂ ਮਿਲੀ ਭੁਗਤ ਨਾਲ ਰਾਤ ਨੂੰ ਆਇਆ, 500 ਬੰਦਾ ਲਿਆਉਂਦਾ, ਹਥਿਆਰ ਨੇ ਲੈਸ ਨੇ ਪੂਰੇ, ਔਰ ਆ ਕੇ ਇੱਥੇ ਐਵੇਂ ਹੱਲਾ ਕਰਦੇ ਨੇ ਜਿਵੇਂ ਕੋਈ ਕਿਲਾ ਫਤਿਹ ਕਰਨ ਚੱਲੇ ਹੋਣ।
ਥੱਲੇ ਕਰੋ।
ਗਰਾਈਆਂ ਇਹ ਦਿਨੇ ਕਰਦੇ ਨੇ, ਵਿਰਾਸਤਾਂ ਰਾਤ ਨੂੰ ਢਾਉਂਦੇ ਨੇ। ਇਹਨਾਂ ਬਾਬਿਆਂ ਨੇ ਬੜਾ ਵੱਡਾ ਨੁਕਸਾਨ ਕੀਤਾ। ਇਹ ਵੀ ਉਹਨਾਂ ਦੀ ਔਲਾਦ ਨੇ ਅਬਦਾਲੀਆਂ ਦੀ, ਨਾਦਰਾਂ ਦੀ। ਤੇ ਸੁਚੇਤ ਹੋਵੋ ਸਿੱਖ ਸੰਗਤ ਜੀ ਕਿ ਇਹੋ ਜਿਹੀਆਂ ਘਟਨਾਵਾਂ ਦੁਬਾਰੇ ਨਾ ਵਾਪਰਨ। ਗੁਰਦੁਆਰਾ ਪ੍ਰਬੰਧ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੰਨਾ ਚਿਰ ਬਾਦਲ ਦਲੀਆਂ ਤੋਂ ਆਜ਼ਾਦ ਨਹੀਂ ਹੁੰਦੀ, ਓਨਾ ਚਿਰ ਇਸ ਤਰ੍ਹਾਂ ਦੇ ਸਿਰ ਫਿਰੇ ਬਾਬੇ ਰਾਤ ਨੂੰ ਆ ਕੇ ਤੁਹਾਡੀਆਂ ਵਿਰਾਸਤਾਂ ਤੋੜਦੇ ਰਹਿਣਗੇ ਤੇ 2 ਸਾਲਾਂ 'ਚ ਖਤਮ ਹੋਣ ਵਾਲੀਆਂ ਇਮਾਰਤਾਂ ਤੁਹਾਡੇ ਗਲ ਮੜ੍ਹਦੇ ਰਹਿਣਗੇ, ਤਾਂ ਕਿ ਤੁਹਾਡੀਆਂ ਗੋਲਕਾਂ ਜਿਹੜੀਆਂ ਨੇ ਜਾਂ ਰੈਲੀਆਂ ਤੇ ਜਾਂ ਇਮਾਰਤਾਂ ਤੇ ਲੱਗਦੀਆਂ ਰਹਿਣ। ਸਿਹਤ ਤੇ ਸਿੱਖਿਆ ਤੋਂ ਹਟਾ ਕੇ ਤੁਹਾਡੀ ਨੌਜਵਾਨੀ, ਤੁਹਾਡੀ ਆਉਣ ਵਾਲੀ ਅੰਸ਼ ਵੰਸ਼ ਦਾ ਬੇੜਾ ਗਰਕ ਕੀਤਾ ਜਾਏ। ਇਹਨਾਂ ਦਾ ਉਹ ਸਾਰਾ ਪਲਾਨ ਹੈ। ਤੇ ਇਹ ਬੇਨਤੀ ਕਰਦਾ ਕਿ ਇਹ ਹੂ ਬਹੂ ਉਵੇਂ ਹੀ ਬਣਾਈ ਜਾਏ। ਜੇ ਸ਼੍ਰੋਮਣੀ ਕਮੇਟੀ ਨਹੀਂ ਬਣਾ ਸਕਦੀ, ਸੇਵਾ ਸਾਨੂੰ ਦਿਓ।
ਅਗਰ ਤੁਸੀਂ ਇੰਜ ਵੀ ਨਾ ਕੀਤਾ ਤੇ ਫਿਰ ਹਰ ਹਰਬਾ ਵਰਤ ਕੇ ਅਸੀਂ ਇਹਨੂੰ ਜਿਉਂਦੀ ਵੀ ਰੱਖਾਂਗੇ ਤੇ ਜਿਉਂ ਦੀ ਤਿਉਂ ਵੀ ਬਣਾਵਾਂਗੇ।
ਕੀ?